ਸਭ ਤੋਂ ਪਹਿਲਾਂ ਇਸ ਲੜਕੀ ਨੂੰ ਦੇਖੋ, ਇਹ ਪੁਲਿਸ ਸਟੇਸ਼ਨ ਦੇ ਵਿੱਚ ਆ, ਆਸ-ਪਾਸ ਪੁਲਿਸ ਖੜੀ ਹੋਈ ਹੈ ਤੇ ਇਸ ਦੇ ਬਾਹਰ ਲੱਖਾਂ ਲੋਕਾਂ ਦੀ ਭੀੜ ਇਸ ਦਾ ਇੰਤਜ਼ਾਰ ਕਰ ਰਹੀ ਆ ਤੇ ਭੀੜ ਦੇ ਦੁਆਰਾ ਨਾਰੇ ਲਾਏ ਜਾ ਰਹੇ ਨੇ, ਜੋਸ਼ ਭਰਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਡਰ ਦੇ ਮਾਰੇ ਇਸ ਲੜਕੇ ਨੂੰ ਭੀੜ ਦੇ ਹਵਾਲੇ ਕਰ ਦਿੱਤਾ ਜਾਂਦਾ। ਭੀੜ ਦੇ ਦੁਆਰਾ ਇਸ ਨੂੰ ਘਸੀਟਣਾ ਸ਼ੁਰੂ ਕੀਤਾ ਜਾਂਦਾ, ਕੁੱਟਣਾ ਸ਼ੁਰੂ ਕੀਤਾ ਜਾਂਦਾ ਤੇ ਇਸ ਦੇ ਨਾਲ ਇਸ ਲੜਕੇ ਦੇ ਸਰੀਰ ਦੇ ਵਿੱਚੋਂ ਖੂਨ ਚੋਣਾ ਸ਼ੁਰੂ ਹੁੰਦਾ। ਇਸ ਲੜਕੇ ਦੇ ਸਰੀਰ ਦਾ ਕੋਈ ਇੱਕ ਹਿੱਸਾ ਨਹੀਂ ਸੀ ਜਿਸ ਦੇ ਉੱਤੇ ਚੋਟ ਨਾ ਲੱਗੀ ਹੋਵੇ, ਜ਼ਖਮ ਨਾ ਹੋਏ ਹੋਣ। ਉਸ ਤੋਂ ਬਾਅਦ ਇਸ ਨੂੰ ਇੱਕ ਦਰਖਤ ਦੇ ਨਾਲ ਬੰਨਿਆ ਜਾਂਦਾ ਤੇ ਉਸ ਦੇ ਉੱਪਰ ਪੈਟਰੋਲ ਤੇ ਡੀਜ਼ਲ ਛਿੜਕਿਆ ਜਾਂਦਾ ਤੇ ਫਿਰ ਅੱਗ ਲਾ ਦਿੱਤੀ ਜਾਂਦੀ ਹੈ। ਇਹ ਲੜਕਾ ਜਿੰਦਾ ਹੀ ਜਲ ਜਾਂਦਾ, ਚੀਕਾਂ ਮਾਰਦਾ ਹੋਇਆ। ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਉੱਥੋਂ ਉਤਾਰਿਆ ਜਾਂਦਾ, ਫਿਰ ਇਸ ਦੀ ਗਰਦਨ ਨੂੰ ਧੜ ਦੇ ਨਾਲੋਂ ਅਲੱਗ ਕੀਤਾ ਜਾਂਦਾ ਤੇ ਇੱਕ ਜਗ੍ਹਾ ਦੇ ਉੱਤੇ ਲਿਜਾ ਕੇ ਪੁੱਠਾ ਰੱਸੀ ਦੇ ਨਾਲ ਲਟਕਾ ਦਿੱਤਾ ਜਾਂਦਾ। ਹੁਣ ਤੱਕ ਇਹ ਗੱਲ ਕਹੀ ਜਾ ਰਹੀ ਸੀ ਕਿ ਪੁਲਿਸ ਦੇ ਪਹੁੰਚਣ ਤੋਂ ਇਹ ਸਭ ਕੁਝ ਪਹਿਲਾਂ ਹੋ ਗਿਆ ਸੀ, ਪਰ ਹੁਣ ਕੁਝ ਵੀਡੀਓ ਸਾਹਮਣੇ ਆਈਆਂ ਨੇ ਜਿਹੜੀ ਕਿ ਤੁਹਾਨੂੰ ਦਿਖਾ ਕੇ ਵੀ ਹਟਿਆ ਤੇ ਦੇਖ ਵੀ ਰਹੇ ਹੋਵੋਗੇ, ਜਿਹਦੇ ਵਿੱਚ ਵੀ ਇਹ ਕਨਫਰਮ ਹੁੰਦਾ ਕਿ ਪੁਲਿਸ ਲੜਕੇ ਦੇ ਭੀੜ ਕੋਲ ਜਾਣ ਤੋਂ ਪਹਿਲਾਂ ਉੱਥੇ ਪਹੁੰਚ ਚੁੱਕੀ ਸੀ, ਯਾਨੀ ਕਿ ਪੁਲਿਸ ਦੇ ਦੁਆਰਾ ਖੁਦ ਇਸ ਲੜਕੇ ਨੂੰ ਭੀੜ ਦੇ ਹਵਾਲੇ ਕੀਤਾ ਗਿਆ ਸੀ। ਪਰ ਜਦੋਂ ਇਸ ਲੜਕੇ ਦੀ ਮੌਤ ਹੋਈ ਤੇ ਬਾਅਦ ਦੇ ਵਿੱਚ ਜਾਂਚ ਹੋਈ ਤਾਂ ਪਤਾ ਲੱਗਾ ਕਿ ਲੜਕਾ ਬਿਲਕੁਲ ਹੀ ਬੇਕਸੂਰ ਸੀ, ਇਸ ਦੇ ਦੁਆਰਾ ਕੁਝ ਕੀਤਾ ਹੀ ਨਹੀਂ ਗਿਆ ਸੀ। ਪਰ ਹੁਣ ਸਵਾਲ ਆ ਕਿ ਲੜਕਾ ਸੀ ਕੌਣ ਤੇ ਇਸ ਦੇ ਨਾਲ ਅਜਿਹਾ ਕੀਤਾ ਕਿਉਂ ਗਿਆ? ਦਰਅਸਲ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਬੰਗਲਾਦੇਸ਼ ਦਾ ਇੱਕ ਜ਼ਿਲ੍ਹਾ ਮੇਮਨ ਸਿੰਘ ਤੇ ਇੱਥੇ ਹੀ ਮੌਜੂਦ ਹੈ ਇੱਕ ਕੱਪੜੇ ਦੀ ਫੈਕਟਰੀ, ਜਿਸ ਦੇ ਵਿੱਚ ਦੀਪ ਚੰਦ ਪ੍ਰਸਾਦ ਨਾਂ ਦਾ ਇਹ ਲੜਕਾ ਕੰਮ ਕਰਿਆ ਕਰਦਾ ਸੀ। ਤੇ ਅਠਾਰਾਂ ਦਸੰਬਰ ਨੂੰ ਜਿਵੇਂ ਹੀ ਆਪਦੀ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ, ਇਹ ਉੱਥੇ ਇੱਕ ਸੁਪਰਵਾਈਜ਼ਰ ਦੀ ਜੌਬ ਕਰਦਾ ਸੀ, ਤਾਂ ਇਸ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਰ ਕਰਮਚਾਰੀ ਸੀ ਜਿਹੜੇ, ਉਹ ਇਸ ਨੂੰ ਘੂਰ-ਘੂਰ ਕੇ ਦੇਖ ਰਹੇ ਸੀ ਤੇ ਇੱਕ ਆਦਮੀ ਇਸ ਦੇ ਉੱਤੇ ਟੁੱਟ ਕੇ ਪੈ ਜਾਂਦਾ ਤੇ ਇਸ ਨੂੰ ਕੁੱਟਣ ਤੱਕਰ ਤੇ ਗਾਲਾਂ ਕੱਢਣ ਤੱਕਰ ਜਾਂਦਾ। ਇਸ ਤੋਂ ਬਾਅਦ ਇਹ ਮਾਮਲਾ ਉਸੇ ਫੈਕਟਰੀ ਦੇ ਅਫਸਰ ਤੱਕ ਜਾਂਦਾ ਤੇ ਉਸ ਅਫਸਰ ਦੇ ਦੁਆਰਾ ਇਸ ਨੂੰ ਆਪਦੇ ਆਫਿਸ ਦੇ ਵਿੱਚ ਬਿਠਾਇਆ ਜਾਂਦਾ ਤੇ ਬਾਹਰ ਜਾ ਕੇ ਗੱਲਬਾਤ ਕੀਤੀ ਜਾਂਦੀ ਹੈ। ਜਿਹੜੇ ਬਾਹਰ ਲੋਕ ਸੀ ਉਹ ਇਸ ਦੇ ਵੀ ਗਲ ਪੈ ਜਾਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਇਸ ਆਦਮੀ ਨੂੰ ਸਾਡੇ ਇਸ ਫੈਕਟਰੀ ਦੇ ਵਿੱਚ ਰੱਖ ਹੀ ਕਿਵੇਂ ਸਕਦਾ, ਜਿਸ ਦੇ ਦੁਆਰਾ ਸਾਡੇ ਪੈਗੰਬਰ ਨੂੰ, ਸਾਡੇ ਧਾਰਮਿਕ ਗੁਰੂ ਨੂੰ ਜਾਂ ਸਾਡੇ ਧਰਮ ਨੂੰ ਜਿਹੜਾ ਉਹ ਇੰਨਾ ਜ਼ਿਆਦਾ ਮੰਦਾ ਚੰਗਾ ਬੋਲਿਆ ਗਿਆ ਹੋਵੇ। ਇਸ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤੇ ਨਾਲ ਹੀ ਉਹਨਾਂ ਵਰਕਰਸ ਦੇ ਦੁਆਰਾ ਵੀ ਕੰਮ ਛੱਡ ਦਿੱਤਾ ਜਾਂਦਾ ਤੇ ਉਹ ਸਾਈਡ ਤੇ ਹੋ ਕੇ ਬਹਿ ਜਾਂਦੇ ਨੇ। ਇਸ ਦੇ ਨਾਲ ਹੀ ਇਹ ਪੂਰੀ ਦੀ ਪੂਰੀ ਖਬਰ ਪੂਰੇ ਸ਼ਹਿਰ ਦੇ ਵਿੱਚ ਵੀ ਫੈਲ ਗਈ ਕਿ ਇੱਕ ਲੜਕਾ ਦੀਪ ਚੰਦ ਪ੍ਰਸਾਦ ਨਾਂ ਦਾ, ਜਿਹਦੇ ਦੁਆਰਾ ਸਾਡੇ ਧਰਮ ਦੇ ਖਿਲਾਫ ਆ ਜਿਹੜਾ ਬਹੁਤ ਜ਼ਿਆਦਾ ਗਲਤ ਟਿੱਪਣੀਆਂ ਕੀਤੀਆਂ ਗਈਆਂ ਨੇ, ਤਾਂ ਭੀੜ ਫੈਕਟਰੀ ਦੇ ਬਾਹਰ ਵੀ ਆ ਚੁੱਕੀ ਸੀ। ਇਸੇ ਤੋਂ ਬਾਅਦ ਉਸ ਫੈਕਟਰੀ ਦਾ ਜਿਹੜਾ ਮੇਨ ਆਫੀਸਰ ਸੀ, ਉਹਦੇ ਦੁਆਰਾ ਉਸ ਲੜਕੇ ਨੂੰ ਕਿਹਾ ਜਾਂਦਾ ਕਿ ਹੁਣ ਤੈਨੂੰ ਅਸੀਂ ਕੰਮ ਤੇ ਨਹੀਂ ਰੱਖ ਸਕਦੇ, ਤੈਨੂੰ ਇਹ ਜੌਬ ਛੱਡਣੀ ਪਊਗੀ, ਅਸਤੀਫਾ ਦੇ ਦੇ। ਪਰ ਉਸ ਦੇ ਦੁਆਰਾ ਉਸ ਆਫੀਸਰ ਨੂੰ ਕਿਹਾ ਜਾਂਦਾ ਕਿ ਮੈਂ ਤਾਂ ਕੁਝ ਕੀਤਾ ਹੀ ਨਹੀਂ, ਮੈਨੂੰ ਕੱਢ ਕਿਉਂ ਰਹੇ ਹੋ? ਪਰ ਇਸ ਦੇ ਬਾਵਜੂਦ ਵੀ ਉਸ ਨੂੰ ਕੱਢ ਦਿੱਤਾ ਜਾਂਦਾ। ਇੰਨੇ ਦੇ ਵਿੱਚ ਪੁਲਿਸ ਨੂੰ ਵੀ ਬੁਲਾ ਲਿਆ ਗਿਆ ਸੀ ਕਿਉਂਕਿ ਮਾਹੌਲ ਜ਼ਿਆਦਾ ਭਖ ਚੁੱਕਿਆ ਸੀ। ਪੁਲਿਸ ਉੱਥੇ ਆਉਂਦੀ ਹੈ, ਉਸ ਲੜਕੇ ਦੇ ਨਾਲ ਗੱਲਬਾਤ ਕਰਦੀ ਹੈ। ਇੰਨੇ ਦੇ ਵਿੱਚ ਭੀੜ ਦੇ ਦੁਆਰਾ ਫੈਕਟਰੀ ਦਾ ਗੇਟ ਤੋੜ ਦਿੱਤਾ ਜਾਂਦਾ ਤੇ ਫਿਰ ਪੁਲਿਸ ਦੇ ਦੁਆਰਾ ਵੀ ਡਰ ਦੇ ਮਾਰੇ ਕਿ ਸਾਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ ਭੀੜ, ਇਸ ਲੜਕੇ ਨੂੰ ਭੀੜ ਦੇ ਹਵਾਲੇ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਸ ਲੜਕੇ ਦੀ ਬਹੁਤ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਭੀੜ ਦੇ ਦੁਆਰਾ। ਤੇ ਇਸ ਮਾਮਲੇ ਤੋਂ ਬਾਅਦ ਹੀ ਬੰਗਲਾਦੇਸ਼ ਦੀ ਆਰਏਬੀ ਜਾਣੀ ਕਿ ਰੈਪਿਡ ਐਕਸ਼ਨ ਬਟਾਲੀਅਨ ਦੇ ਦੁਆਰਾ ਇਸ ਦੀ ਜਾਂਚ ਕੀਤੀ ਜਾਂਦੀ ਹੈ। ਉਸਦੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਜਾਂ ਹੈਂਡਲਸ ਜਿਹੜੇ ਉਹਨਾਂ ਨੂੰ ਖੰਗਾਲਿਆ ਜਾਂਦਾ, ਪਤਾ ਕੀਤਾ ਜਾਂਦਾ ਕਿ ਇਸ ਦੇ ਦੁਆਰਾ ਕੀ ਟਿੱਪਣੀ ਕੀਤੀ ਗਈ ਸੀ, ਪਰ ਉਸਦੇ ਸੋਸ਼ਲ ਮੀਡੀਆ ਤੋਂ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਉਂਦਾ ਕਿ ਉਸਦੇ ਦੁਆਰਾ ਕਿਸੇ ਪ੍ਰਕਾਰ ਦੀ ਕੋਈ ਟਿੱਪਣੀ ਹੈ ਜਿਹੜੀ ਉਹ ਧਰਮ ਦੇ ਖਿਲਾਫ ਕੀਤੀ ਗਈ ਹੋਵੇ। ਮਤਲਬ ਇਸ ਲੜਕੇ ਨੇ ਦੁਆਰਾ ਕੁਝ ਕੀਤਾ ਹੀ ਨਹੀਂ ਗਿਆ ਸੀ। ਤੇ ਫਿਰ ਇਸੇ ਤੋਂ ਬਾਅਦ ਭਾਰਤ ਅਤੇ ਹੋਰ ਦੇਸ਼ਾਂ ਦੇ ਦੁਆਰਾ ਦਬਾਅ ਪਾਇਆ ਜਾਂਦਾ ਬੰਗਲਾਦੇਸ਼ ਦੇ ਉੱਤੇ ਤੇ ਫਿਰ ਸੱਤ ਲੋਕਾਂ ਨੂੰ ਅਰੈਸਟ ਕੀਤਾ ਜਾਂਦਾ ਇਸ ਮਾਮਲੇ ਦੇ ਵਿੱਚ। ਤੇ ਇਸ ਮਾਮਲੇ ਦਾ ਇੱਕ ਹੋਰ ਵੀ ਪੁਆਇੰਟ ਨਿਕਲ ਕੇ ਸਾਹਮਣੇ ਆ ਰਿਹਾ ਤੇ ਉਹ ਪੁਆਇੰਟ ਆ ਬੰਗਲਾਦੇਸ਼ ਦਾ ਇੱਕ ਕੱਟੜਵਾਦੀ ਨੇਤਾ ਜੋ ਕਿ ਭਾਰਤ ਦੇ ਵੀ ਖਿਲਾਫ ਆ ਤੇ ਨਾਲ ਹੀ ਸ਼ੇਖ ਹਸੀਨਾ ਦਾ ਵੀ ਰਾਜਨੀਤਿਕ ਵਿਰੋਧੀ ਆ, ਜਿਸ ਦਾ ਨਾਮ ਆ ਸ਼ੇਖ ਬਿਨ ਹਾਦੀ ਉਸਮਾਨ। ਇਹ ਗੱਲ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਦੀ ਆ ਕਿ ਉਹ ਮਸਜਿਦ ਦੇ ਵਿੱਚੋਂ ਬਾਹਰ ਨਿਕਲ ਰਿਹਾ ਸੀ ਆਪਦਾ ਚੋਣ ਪ੍ਰਚਾਰ ਕਰਕੇ ਤੇ ਇਸੇ ਦੇ ਦੌਰਾਨ ਦੋ ਸ਼ੂਟਰ ਆਲਮਗੀਰ ਤੇ ਫੈਸਲ ਦੇ ਦੁਆਰਾ ਉਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ ਸਿੱਧੀ ਸਿਰ ਦੇ ਵਿੱਚ ਤੇ ਫਿਰ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਉਸਦੀ ਮੌਤ ਵੀ ਹੋ ਗਈ। ਤੇ ਇਸੇ ਤੋਂ ਬਾਅਦ ਕੁਝ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਚੱਲਣੀਆਂ ਸ਼ੁਰੂ ਹੋਈਆਂ ਕਿ ਜਿਹੜੇ ਦੋਨੋਂ ਸ਼ੂਟਰ ਸੀ ਉਹ ਇੰਡੀਆ ਦੇ ਵਿੱਚ ਭੱਜ ਨਿਕਲੇ ਤੇ ਇਸੇ ਗੱਲ ਤੋਂ ਲੋਕਾਂ ਦੇ ਵਿੱਚ ਇੰਡੀਆ ਦੇ ਖਿਲਾਫ ਗੁੱਸਾ ਵਧਣਾ ਸ਼ੁਰੂ ਹੋ ਗਿਆ ਤੇ ਉਹਨਾਂ ਦੇ ਦੁਆਰਾ ਇੰਡੀਆ ਦੇ ਵਿੱਚ ਬਣੇ ਹੋਏ ਉਤਪਾਦਾਂ ਨੂੰ ਵੀ ਆਪਦੇ ਦੇਸ਼ ਦੇ ਵਿੱਚ ਵਰਤਣ ਦੇ ਉੱਤੇ ਬਿਲਕੁਲ ਪਾਬੰਦੀ ਲਾਤੀ ਤੇ ਨਾਲ ਹੀ ਜਿਹੜੇ ਵੀ ਉੱਥੇ ਹਿੰਦੂ ਰਹਿੰਦੇ ਸੀ ਉਹਨਾਂ ਨੂੰ ਟਾਰਗੇਟ ਕਰਨਾ ਵੀ ਸ਼ੁਰੂ ਕਰਤਾ। ਤੇ ਇਹ ਘਟਨਾ ਇਸੇ ਮਾਮਲੇ ਦੇ ਨਾਲ ਜੋੜ ਕੇ ਵੀ ਦੇਖੀ ਜਾ ਰਹੀ ਹੈ ਕਿ ਇਸੇ ਘਟਨਾ ਦੇ ਚੱਲਦਿਆਂ ਇਸ ਲੜਕੇ ਦੀ ਵੀ ਮੌਤ ਹੋ ਗਈ। ਹੁਣ ਇਹ ਗੱਲ ਸਿਰਫ ਬੰਗਲਾਦੇਸ਼ ਦੀ ਨਹੀਂ ਹੈਗੀ, ਪੂਰੀ ਦੁਨੀਆ ਦੇ ਵਿੱਚ ਹੀ ਇਹ ਚੀਜ਼ਾਂ ਹੋ ਰਹੀਆਂ ਨੇ। ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਬਹਿਕਾਉਂਦੀਆਂ ਨੇ। ਬੇਸ਼ੱਕ ਉਹ ਬੰਗਲਾਦੇਸ਼ ਹੋਵੇ, ਬੇਸ਼ੱਕ ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦਾ ਕਤਲ ਅਜਿਹੇ ਤਰੀਕੇ ਦੇ ਨਾਲ ਹੀ ਕਰ ਦਿੱਤਾ ਜਾਂਦਾ। ਨਗਰ ਕੀਰਤਨ ਜਿਹੜਾ ਉਹ ਵੀ ਵਿਦੇਸ਼ ਦੇ ਵਿੱਚ ਰੋਕਿਆ ਗਿਆ ਸੀ ਸਿੱਖਾਂ ਦਾ। ਅਜਿਹੀਆਂ ਘਟਨਾਵਾਂ ਜਿਹੜੀਆਂ ਪੂਰੇ ਦੁਨੀਆ ਦੇ ਵਿੱਚ ਹੋ ਰਹੀਆਂ ਨੇ। ਹੁਣ ਇਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਕਿ ਧਰਮ ਦੀ ਰਾਜਨੀਤੀ ਕਿੱਥੋਂ ਕੁ ਤੱਕ ਸਹੀ ਹੈ ਤੇ ਕਿੱਥੋਂ ਕੁ ਤੱਕ ਗਲਤ ਆ ਜੋ ਸਰਕਾਰਾਂ ਦੇ ਦੁਆਰਾ ਖੇਡੀ ਜਾਂਦੀ ਹੈ। ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।